બસ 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 સરપ્રાઈઝ બઢિયા બઢિયા રહેને જો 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 લકો આ એવો કે મારે પાણી સુધી ਪਾਸੇ ਮਾਰ ਰਿਹਾ ਨੇ ਨਾਲੇ ਗਿਆ ਹੁਣੇ ਹੁਣੇ ਇੱਥੇ ਸਾਹੋ ਵਾਲ ਪਿੰਡ ਬਾਈਪਾਸ ਇੰਦਰ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਪਟਨਾਗੜ੍ਹ ਵਾਸੀ ਅਮਰਤ ਖਵਾਰੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਬਚ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰੀਗੇਡ ਆ ਕੇ ਇਹਨਾਂ ਦਾ ਜਿਹੜਾ ਪੂਰਾ ਆਪਾਂ ਗੱਡੀ ਨੂੰ ਖਾਤਮਝਾਦੀ ਹੈ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਲੋਕਲੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਡ੍ਰੈਫਟ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਐਕਸੀਡੈਂਟ ਆ ਜਾਂ ਅਕਲ ਕਰਨ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਆਪਕਾ ਤੇ ਪੂਰ ਸਪਾਨ ਕੀ ਹੈ ਸਾਰੀ ਸਿਚੁਏਸ਼ਨ ਜਿਹੜੀ ਸਾਹ ਦੇ ਥੈਂਕ ਯੂ